ਸਰਸਾ ਕੰਢੇ ਪੈ ਗਿਆ ਪਰਿਵਾਰ ਵਿਛੋੜਾ। ਸਰਸਾ ਕੰਢੇ ਪੈ ਗਿਆ ਪਰਿਵਾਰ ਵਿਛੋੜਾ। ਖੇਰੂੰ ਖੇਰੂੰ ਹੋ ਗਿਆ ਲਾਲਾਂ ਦਾ ਜੋੜਾ। ਖੇਰੂੰ ਖੇਰੂੰ ਹੋ ਗਿਆ ਲਾਲਾਂ ਦਾ ਜੋੜਾ। ਸਰਸਾ ਕੰਢੇ ਪੈ ਗਿਆ ਪਰਿਵਾਰ ਵਿਛੋੜਾ। ਸਰਸਾ ਕੰਢੇ ਪੈ ਗਿਆ ਪਰਿਵਾਰ ਵਿਛੋੜਾ। ਸਰਸਾ ਨਦੀ ਦਾ ਪਾਣੀ ਗਿਆ ਅੱਜ ਖੂਨੀ ਪਾਣੀ। ਸਰਸਾ ਨਦੀ ਦਾ ਬਣ ਗਿਆ ਅੱਜ ਖੂਨੀ ਪਾਣੀ। ਉਕਰੀ ਜਿਨੀ ਇਤਿਹਾਸ ਤੇ ਬੜੀ ਦਰਦ ਕਹਾਣੀ। ਬਣ ਗਈ ਸਰਸਾ ਵੈਰਨੇ ਕਿਉਂ ਰਾਹ ਦਾ ਰੋੜਾ। ਸਰਸਾ ਕੰਢੇ ਪੈ ਗਿਆ ਪਰਿਵਾਰ ਵਿਛੋੜਾ। ਖੇਰੂੰ ਖੇਰੂੰ ਹੋ ਗਿਆ ਲਾਲਾਂ ਦਾ ਜੋੜਾ। ਖੇਰੂੰ ਖੇਰੂੰ ਹੋ ਗਿਆ ਲਾਲਾਂ ਦਾ ਜੋੜਾ। ਖਾਧੀਆਂ ਕਸਮਾਂ ਵੈਰਨੇ ਨਾ ਜੰਗ ਲੜਾਂਗੇ। ਖਾਧੀਆਂ ਕਸਮਾਂ ਵੈਰੀਆਂ ਨਾ ਜੰਗ ਲੜਾਂਗੇ। ਖਾਲੀ ਕਰੋ ਅਨੰਦਪੁਰ ਫਿਰ ਸੁਲ੍ਹਾ ਕਰਾਂਗੇ। ਖਾਲੀ ਕਰੋ ਅਨੰਦਪੁਰ ਫਿਰ ਸੁਲ੍ਹਾ ਕਰਾਂਗੇ। ਧੋਖੇਬਾਜ਼ ਪਹਾੜੀ ਰਾਜਿਆਂ ਅੱਜ ਮਾਰਿਆ ਲੋਹੜਾ। ਖੇਰੂੰ ਖੇਰੂੰ ਹੋ ਗਿਆ ਲਾਲਾਂ ਦਾ ਜੋੜਾ। ਸਰਸਾ ਕੰਢੇ ਪੈ ਗਿਆ ਪਰਿਵਾਰ ਵਿਛੋੜਾ। ਖੇਰੂੰ ਖੇਰੂੰ ਹੋ ਗਿਆ ਲਾਲਾਂ ਦਾ ਜੋੜਾ। ਇੱਕ ਪਾਸੇ ਮਾਂ ਗੁਜਰੀ ਛੋਟੇ ਲਾਲ ਪਿਆਰੇ। ਇੱਕ ਪਾਸੇ ਮਾਂ ਗੁਜਰੀ ਛੋਟੇ ਲਾਲ ਪਿਆਰੇ। ਵੱਡੇ ਲਾਲ ਦਸ਼ਮੇਸ਼ ਨਾ 40 ਸਿੰਘ ਸਾਰੇ। ਵੱਡੇ ਲਾਲ ਦਸ਼ਮੇਸ਼ ਨਾ 40 ਸਿੰਘ ਸਾਰੇ। ਬਾਜ ਰਿਹਾ ਨਾ ਹੱਥ ਵਿੱਚ, ਬਾਜ ਰਿਹਾ ਨਾ ਹੱਥ ਵਿੱਚ, ਨਾ ਹੀ ਨੀਲਾ ਘੋੜਾ।
ਖੇਰੂੰ ਖੇਰੂੰ ਹੋ ਗਿਆ ਲਾਲਾਂ ਦਾ ਜੋੜਾ। ਖੇਰੂੰ ਖੇਰੂੰ ਹੋ ਗਿਆ ਲਾਲਾਂ ਦਾ ਜੋੜਾ। ਸਰਸਾ ਕੰਢੇ ਪੈ ਗਿਆ ਪਰਿਵਾਰ ਵਿਛੋੜਾ। ਸਰਸਾ ਕੰਢੇ ਪੈ ਗਿਆ ਪਰਿਵਾਰ ਵਿਛੋੜਾ। ਸਾਹਿਬ ਕੌਰ ਮਾਂ ਸੁੰਦਰੀ ਦਿੱਲੀ ਵੱਲ ਤਾਏ। ਸਾਹਿਬ ਕੌਰ ਮਾਂ ਸੁੰਦਰੀ ਦਿੱਲੀ ਵੱਲ ਤਾਏ। ਕੱਲੇ ਕੱਲੇ ਵਿਛੜ ਕੇ ਭਾਣੇ ਵਰਤਾਏ। ਭਾਣਾ ਮੰਨਿਆ ਹੱਸ ਕੇ, ਕੋਈ ਗਿਲਾ ਨਾ ਪੋਰਾ। ਖੇਰੂੰ ਖੇਰੂੰ ਹੋ ਗਿਆ ਲਾਲਾਂ ਦਾ ਜੋੜਾ। ਸਰਸਾ ਕੰਢੇ ਪੈ ਗਿਆ ਪਰਿਵਾਰ ਵਿਛੋੜਾ। ਖੇਰੂੰ ਖੇਰੂੰ ਹੋ ਗਿਆ ਲਾਲਾਂ ਦਾ ਜੋੜਾ। ਚਮਕੌਰ ਅਤੇ ਸਰਹੰਦ ਵੀ ਅੱਗੋਂ ਹਾਕਾਂ ਮਾਰੇ। ਸਿੱਖੀ ਇਮਤਿਹਾਨ ਦੇ ਪੈਣੇ ਪਰਚੇ ਭਾਰੇ। ਸਿੱਖੀ ਇਮਤਿਹਾਨ ਦੇ ਪੈਣੇ ਪਰਚੇ ਭਾਰੇ। ਢਾਡੇ ਵਾਲਿਆ ਅਜੇ ਤਾਂ ਕੰਮ ਲੰਮਾ ਚੌੜਾ। ਖੇਰੂੰ ਖੇਰੂੰ ਹੋ ਗਿਆ ਪਰਿਵਾਰ ਵਿਛੋੜਾ। ਸਰਸਾ ਕੰਢੇ ਪੈ ਗਿਆ ਪਰਿਵਾਰ ਵਿਛੋੜਾ। ਖੇਰੂੰ ਖੇਰੂੰ ਹੋ ਗਿਆ ਲਾਲਾਂ ਦਾ ਜੋੜਾ। ਖੇਰੂੰ ਖੇਰੂੰ ਹੋ ਗਿਆ ਲਾਲਾਂ ਦਾ ਜੋੜਾ।